ਇਹ ਨਮਸਕਾਰ, ਗੁੱਡ ਮਾਰਨਿੰਗ ਜੀ। ਅੱਜ ਫਿਟਨੈਸ ਲਵਰ ਪੰਜਾਬ ਗਰੁੱਪ ਨੂੰ ਇੱਕ ਸਾਲ ਹੋ ਗਿਆ ਤੇ ਉਹਦਾ ਇੱਥੇ ਫੰਕਸ਼ਨ ਮਨਾਇਆ ਜਾ ਰਿਹਾ ਹੈ ਤੇ ਉਹਦੇ ਨਾਲ ਨਾਲ ਇੱਥੇ ਅੱਜ ਸਵੇਰ ਦਾ ਸਮਾਂ ਬਹੁਤ ਭਾਵੁਕ ਕਰਨ ਵਾਲਾ। ਇਹ ਸਾਡੇ ਜਿਹੜੇ ਇਹ ਗਰੁੱਪ ਦੇ ਵਾਈਸ ਪ੍ਰੈਜ਼ੀਡੈਂਟ ਜੱਸੀ ਬਦਵਾਰ ਜੀ, ਅੱਜ ਉਹ ਕੈਨੇਡਾ ਕੱਲ ਜਾਣਗੇ ਤੇ ਉਹਨਾਂ ਦੇ ਜਾਣ ਦੀ ਖੁਸ਼ੀ ਵਿੱਚ ਅੱਜ ਇੱਥੇ ਇੱਕ ਪਾਰਟੀ ਰੱਖੀ ਗਈ ਹੈ ਤੇ ਬਹੁਤ ਲੋਕਾਂ ਨੇ ਉਹਨਾਂ ਨੂੰ ਗਿਫਟਾਂ ਵੀ ਦਿੱਤੀ ਹੈ। ਇੱਕ ਯਾਦਗਾਰ ਪਲ ਰਿਹਾ, ਕਿਉਂਕਿ ਜੱਸੀ ਬਦਵਾਰ ਜੀ ਇਹ ਲਗਾਤਾਰ ਇਹ ਰਜਿੰਦਰ ਅੱਜੀ ਜੀ ਨਾਲ ਜੁੜ ਕੇ ਫਿਟਨੈਸ ਲਵਰ ਪੰਜਾਬ ਗਰੁੱਪ ਨੂੰ ਸਵੇਰੇ ਸਵੇਰੇ ਫਿਟਨੈਸ ਕਰਵਾਉਣਾ, ਲੋਕਾਂ ਨੂੰ ਜੋੜਨਾ, ਬਹੁਤ ਮਹਿਲਾਵਾਂ ਇੱਥੇ ਜੁੜੀਆਂ ਤੇ ਆਪਣੇ ਆਪ ਨੂੰ ਮਹਿਫੂਜ਼ ਤੇ ਆਪਣੇ ਆਪ ਨੂੰ ਫਿਟ ਮਹਿਸੂਸ ਕਰ ਰਹੀਆਂ। ਤੇ ਜਦ ਕੱਲ ਹੁਣ ਇਹ ਕੈਨੇਡਾ ਜਾਣਗੇ, ਉਸ ਤੋਂ ਪਹਿਲਾਂ ਇੱਕ ਫੇਅਰਵੈਲ ਪਾਰਟੀ ਰੱਖੀ ਗਈ। ਸਵੇਰੇ ਸਵੇਰੇ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਤੇ ਮੈਂ ਦੇਖਿਆ ਬਹੁਤ ਇੱਕ ਸਾਲ ਵਿੱਚ ਪਹਿਲੀ ਵਾਰ ਜੱਸੀ ਬਦਵਾਰ ਜੀ ਇੰਨੇ ਭਾਵੁਕ ਹੋਏ, ਕਿਉਂਕਿ ਉਹ ਕਹਿੰਦੇ ਪੂਰੇ ਗਰੁੱਪ ਦੇ ਮੈਂਬਰਾਂ ਨਾਲ ਪਰਿਵਾਰਿਕ ਰਿਸ਼ਤਾ ਬਣ ਗਿਆ। ਮੈਂਨੇ ਵੀ ਆਪਣੇ ਵੱਲੋਂ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੱਤੀ। ਉਹ ਆਪਣੇ ਪਰਿਵਾਰ ਨਾਲ ਮਿਲਣ ਕੈਨੇਡਾ ਜਾ ਰਹੇ ਨੇ ਤੇ ਬਹੁਤ ਲੋਕਾਂ ਨੇ, ਜਿਹੜੇ ਗਰੁੱਪ ਦੇ ਮੈਂਬਰ ਨੇ, ਸਾਰਿਆਂ ਨੂੰ ਉਹਨਾਂ ਨੇ ਐਪਰੀਸ਼ੀਏਟ ਕੀਤਾ। ਜਦੋਂ ਉਹ ਭਾਵੁਕ ਪਲ ਹੋ ਗਏ ਤਾਂ ਉਹ ਕਹਿੰਦੇ, ਮੈਂ ਹਮੇਸ਼ਾ ਹੀ ਮੈਂ ਜਾ ਰਹੀ ਹਾਂ, ਲੇਕਿਨ ਜਲਦੀ ਆਵਾਂਗੀ ਤੇ ਮੈਂ ਆਪਣੇ ਪਰਿਵਾਰ ਨੂੰ ਬਹੁਤ ਮਿਸ ਕਰਾਂਗੀ। ਸੋ ਇਸੇ ਤਰ੍ਹਾਂ ਆਪਾਂ ਭਾਈਚਾਰਾ, ਪ੍ਰੇਮ ਪਿਆਰ ਬਣਾ ਕੇ ਰੱਖੀਏ, ਲੋਕਾਂ ਨੂੰ ਫਿਟ ਕਰੀਏ ਤੇ ਮੈਂ ਆਪ ਸਾਰਿਆਂ ਨੂੰ ਕਹਾਂ, ਆਪਾਂ ਰਲ ਮਿਲ ਕੇ ਫਿਟਨੈਸ ਕਰਦੇ ਹਾਂ। ਨਮਸਕਾਰ, ਜੈ ਸ਼੍ਰੀ ਰਾਮ।